ਧਾਰੀਵਾਲ ਦੀ ਪੁਲਿਸ ਨੇ ਐਸਐਸਪੀ ਗੁਰਦਾਸਪੁਰ ਅਦਿੱਤਿਆ ਦੇ ਦਿਸ਼ਾ ਨਿਰਦੇਸ਼ਾਂ ਤੇ ਰਾਤ バス ਸਟੈਂਡ ਧਾਰੀਵਾਲ ਵਿਖੇ ਚਲਾਇਆ ਵਿਸ਼ੇਸ਼ ਚੈਕਿੰਗ ਅਭਿਆਨ ਗੱਲਬਾਤ ਦੌਰਾਨ ਐਸਐਚਓ थाना ਧਾਰੀਵਾਲ ਸਾਈਡ ਇੰਸਪੈਕਟਰ ਸ੍ਰਿੰਦਰਪਾਲ ਨੇ ਕਿਹਾ ਕਿ ਉਹਨਾਂ ਵੱਲੋਂ ਦੇਰ ਰਾਤ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਖਾਸ ਤੌਰ ਤੇ ਉਹਨਾਂ ਨੇ ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲਿਆਂ ਨੂੰ ਸਾਵਧਾਨੀ ਦਿੰਦੇ ਹੋਏ ਕਿਹਾ ਕਿ ਐਲਕੋਮੀਟਰ ਦੇ ਨਾਲ ਧਾਰੀਵਾਲ ਪੁਲਿਸ ਜਾਂਚ ਕਰ ਰਹੀ ਹੈ ਜੇਕਰ ਕਿਸੇ ਨੇ ਵੀ ਸ਼ਰਾਬ ਪੀ ਕੇ ਗੱਡੀ ਚਲਾਈ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਮਾਨਯੋਗ ਐਸਐਸਪੀ ਸਾਹਿਬ ਗਰਦਾਸਪੁਰ ਸ਼੍ਰੀ ਅਦਿੱਤਿਆ ਜੀ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਵੀ ਆਪਾਂ ਸਪੈਸ਼ਲ ਨਾਕਾਬੰਦੀ ਲਗਾ ਕੇ ਜਿਹੜੀ ਵਾਹਨਾਂ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ ਜਿਹੜੇ ਕਿ ਅਧੂਰੇ ਕਾਗਜ਼ਾਤ ਪਾਈ ਜਾਂਦੇ ਜਾਂ ਜਿਹੜੇ ਟ੍ਰਿਪਲ ਰੇਡਿੰਗ ਕਰਦੇ ਨੇ ਜਾਂ ਕੋਈ ਜਿਹੜੇ ਬੁਲਟ-ਬੁਲਟ ਤੇ ਲੈ ਕੇ ਪਟਾਕੇ ਮਾਰਦੇ ਨੇ ਤੇ ਉਹਨਾਂ ਦੇ ਰੋਕ ਕੇ ਤੇ ਉਹਨਾਂ ਦੇ ਜਿਹੜੇ ਚਲਾਨ ਕੱਟੇ ਜਾ ਰਹੇ ਨੇ ਮਨ ਲੋਕੇ ਇਹ ਖਾਸ ਉਦਿਕਰਾਂ ਦੀ ਚੈਕਿੰਗ ਆਪਾਂ ਦਿਨ ਵੇਲੇ ਵੀ ਕਰਦੇ ਆ ਵਕ ਵਕਤਾਂ ਤੇ ਨਾਕੇ ਲਗਾ ਕੇ ਤੇ ਆਮ ਪਬਲਿਕ ਨੂੰ ਸਾਡੀ ਇਹੋ ਹੀ ਅਪੀਲ ਹੈ ਵੀ ਜੇ ਕੋਈ ਤੁਹਾਨੂੰ ਕਿਸੇ ਕਿਸਮ ਦੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਤੇ ਉਹ ਸਾਡੇ ਮੇਰੇ ਨਾਲ ਮੇਰੇ ਨੰਬਰ ਦੇ ਉੱਤੇ ਜਾਂ ਸਾਡੇ ਕੰਟਰੋਲ ਰੂਮ ਦੇ ਜਿਹੜਾ ਨੰਬਰ ਹੈ ਉਹਦੇ ਉੱਤੇ ਜਿਹੜੀ ਹੈ ਸਾਂਝੀ ਕੀਤੀ ਜਾਵੇ ਉਹਨਾਂ ਦਾ ਨਾਮ ਜਿਹੜਾ ਆਪਾਂ ਗੁਪਤ ਰੱਖਿਆ ਜਾਏਗਾ ਇਹਨਾਂ ਨੂੰ ਤੇ ਸਾਡਾ ਇਹੋ ਹੀ ਸੰਦੇਸ਼ ਹੈ ਵੀ ਜੇ ਕਿਸੇ ਨੇ ਕਿਦੇ ਵਿਆਹ ਪਾਰਟੀ ਸ਼ਾਦੀ ਉੱਤੇ ਜਾਣਾ ਹੈ ਤੇ ਜਿਹੜਾ ਨਾਲ ਆਪਣੇ ਜਿਹੜੇ ਡਰਾਈਵਰ ਹੈ ਉਹ ਜਿਹੜਾ ਬਈ ਉਹ ਸ਼ਰਾਬ ਨਾ ਪੀਵੇ ਜੇ ਕਿਤੇ ਆਪਣੀ ਇਹ ਪਾਰਟੀ ਉੱਤੇ ਗਏ ਵੀ ਨੇ ਤੇ ਜੇ ਇਹ ਫਿਰ ਵੀ ਉਲੰਘਣਾ ਕਰਦੇ ਨੇ ਤੇ ਆਪਾਂ ਇਹਨਾਂ ਨੂੰ ਰੋਕ ਕੇ ਅਲਕੋਮੀਟਰ ਨਾਲ ਇਹਨਾਂ ਦਾ ਚੈੱਕ ਕਰਕੇ ਤੇ ਜਿਹੜਾ ਸ਼ਰਾਬ ਦਾ ਨਾ ਚਲਾਣਾ ਕੱਟਿਆ ਜਾਏਗਾ ਮਲਟ ਦੇ ਪਟਾਕੇ ਵਾਲਿਆਂ ਨੂੰ ਤੁਹਾਡੀ ਇਹੋ ਚੇਤਾਵਨੀ ਹੈ ਮੈਂ ਅੱਗੇ 3-4 ਮੋਟਰਸ ਇਹਨਾਂ ਦੇ ਬਾਉਂਡ ਕੀਤੇ ਜਿਹੜੇ ਪਟਾਕੇ ਮਾਰਦੇ ਸੀਗੇ ਤੇ ਉਹਨਾਂ ਨੂੰ ਭਾਰੀ ਜੁਰਮਾਨਾ ਜਿਹੜਾ ਆਰਟੀਓ ਸਾਹਿਬ ਤੋਂ ਕਰਵਾਇਆ ਜਾ ਰਿਹਾ ਤੇ گاਾਂ ਅੱਗੇ ਵੀ ਮੇਰੀ ਇਹਨਾਂ ਨੂੰ ਇਹੋ ਹੀ ਸਖਤ ਚੇਤਾਵਨੀ ਹੈ ਵੀ ਜਿਹੜੇ ਪਟਾਕੇ ਮਾਰਦੇ ਨੇ ਇਹ ਗੈਰ ਕਾਨੂੰਨੀ ਆ ਤੇ ਜੇ ਸਾਨੂੰ ਕਿਤੇ ਪਤਾ ਲੱਗਦਾ ਤੇ ਇਹਨਾਂ ਦੇ ਕੋਈ ਇਨਫੋਰਮੇਸ਼ਨ ਮਿਲਦੀ ਆ ਤੇ ਇਹਨਾਂ ਦੇ ਘਰ ਤੱਕ ਜਾ ਕੇ ਬੁਲਟ ਲਿਆ ਕੇ ਇਹਨਾਂ ਦੇ ਵੱੰਡ ਕੀਤੇ ਜਾਣਗੇ ਤੇ ਕਾਨੂੰਨ ਅਥਾਰਟੀ ਜਿਹੜੀ ਇਹ ਕਾਰਵਾਈ ਕੀਤੀ ਜਾਏਗੀ ਸਰ ਜੀ ਯੁੱਧ ਨਸ਼ਾ ਵਿਰੋਧ ਤੁਹਾਨੂੰ ਪਰਸਨਲ ਚੋਰ ਆਪਾਂ ਮੈਂ ਵੀ ਤੇ ਡੀਐਸਪੀ ਸਾਹਿਬ ਨੇ ਆਪਣੀ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਹੀਗਾ ਵੀ ਇਹ ਜਿਹੜਾ ਸ਼੍ਰੀ ਭਗਵੰਤ ਸਿੰਘ ਮਾਨ ਜਿਹੜੇ ਮੁੱਖ ਮੰਤਰੀ ਸਾਡੇ ਪੰਜਾਬ ਦੇ ਨੇ ਉਹਨਾਂ ਦੇ ਨਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਨਾ ਇਹ ਜਿਹੜਾ ਜਦੋਂ ਤੱਕ ਇਹ ਨਸ਼ਾ ਸਮਾਜ ਦੇ ਵਿੱਚੋਂ ਖਤਮ ਨਹੀਂ ਹੋ ਜਾਂਦਾ ਸਾਡੀ ਜਿਹੜੀ ਹੈ ਨਸ਼ੇ ਦੇ ਵਿਰੁੱਧ ਜਿਹੜੀ ਜੰਗ ਹੋ ਜਾਰੀ ਰਹੇਗੀ ਆਮ ਪਬਲਿਕ ਨੂੰ ਸਾਡੀ ਇਹ ਪੀਲ ਆ ਭੀ ਸਾਨੂੰ ਪੁਲਿਸ ਨੂੰ ਸਹਿਯੋਗ ਕਰਨ ਤੇ ਜਿਹੜੇ ਗਲਤ ਅੰਤਰ ਨੇ ਉਹਨਾਂ ਦੇ ਖਿਲਾਫ ਜਿਹੜੀ ਹੈ ਉਹ ਵੀ ਮੁਹਿੰਮ ਜਿਹੜੀ ਹੈ ਫੜਨ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز